ਹੈਲੋ।
Two one.
ਪਤਾ ਨਹੀਂ ਕਦੋਂ ਕੁ ਆਉਂਦੇ ਆ, ਕਹਿਣ ਤੇ ਡੇ ਸੀ ਵੀ ਟਾਈਮ ਨਾਲ ਹੀ ਆ ਜਾਣਾ ਵਾ। ਚੱਲ ਕੋਈ ਗੱਲ ਨਹੀਂ, ਇੱਕ ਵਾਰ ਘਰ ਤੇ ਆਵੇ, ਫਿਰ ਸਾਰੇ ਕੰਮ ਮੈਂ ਸਿੱਧੇ ਕਰ ਲੈਣੇ ਆ। ਹੁਣ ਮੈਂ ਨਾ ਬੋਲਣਾ ਨਹੀਂ ਇਹਦੇ ਨਾਲ, ਨਹੀਂ। ਆਂਦੀ ਭੈਣ ਜੀ ਤੁਸੀਂ ਵੀ।
Two one.
ਕਹਿਣ ਤੇ ਡਏ ਸੀ ਵੀ ਟਾਈਮ ਨਾਲ ਆ ਜਾਣਾ ਵਾ, ਵੇਖੋ ਕਦੋਂ ਕੁ ਆਉਂਦੇ ਆ। ਪਰ ਇੱਕ ਗੱਲ ਵਾ, ਨਹੀਂ ਨਹੀਂ, ਮੈਂ ਸੰਦੀਪ ਸ਼ਦੈਣ ਥੋੜਾ ਵਾ, ਮੈਨੂੰ ਵੀ ਪਤਾ ਵਾ ਵੀ ਜਿਹੜੇ ਪੈਸੇ ਉਹਦੇ ਕੋਲ ਉਹ ਕਢਾਉਣੇ ਆ ਕਿਸੇ ਤਰੀਕੇ ਦੇ ਨਾਲ, ਮੈਂ ਤੁਹਾਨੂੰ ਦੋਵਾਂ ਜੀਆਂ ਨੂੰ ਦੇਣੇ। ਪੁੱਤ, ਜਿਹੜੇ ਪੈਸੇ ਉਹਦੇ ਨਾਲ ਆਏ ਆ ਨਾ, ਉਹ ਕਿਸੇ ਤਰੀਕੇ ਨਾਲ ਕਢਾਉਣੇ ਆ, ਹੋ ਕੇ ਤੇ ਪੈਸੇ ਲੈ ਲਈਏ, ਮੁੜ ਕੇ ਤੂੰ ਕੌਣ ਤੇ ਮੈਂ ਕੌਣ।
ਸਹੀ ਗੱਲ ਵਾ, ਪਰ ਇਹ ਆ ਕਿ ਉਹਦਾ ਭਰਾ ਭਰਾ
ਸ਼ੁਰੂ ਕਿੱਥੋਂ?
Two one.
ਫਿਰ ਤੋਂ ਪੜਾਇਆ ਤੋਂ ਹੀ।
Two one.
Mummy, ਮੇਰੇ ਮਨ 'ਚ ਨਾ ਇੱਕ ਗੱਲ ਆਉਂਦੀ ਆ, ਉਹਦਾ ਭਰਾ ਬੜਾ ਚਲਾਕ ਵਾ, ਕਿਤੇ ਉਹ ਸਮਝਾ ਕੇ ਨਾ ਭੇਜੇ ਉਹਨੂੰ।
ਮੇਰੀ ਧੀ, ਇਹ ਗੱਲ ਸੁਣ, ਜੇ ਉਹਦਾ ਭਰਾ ਤ-
Two one.
Mummy, ਮੇਰੇ ਮਨ 'ਚ ਨਾ ਇੱਕ ਗੱਲ ਆਉਂਦੀ।
ਹਾਂਜੀ ਹਾਂਜੀ, ਦੋ ਕੁ ਦਿਨ ਤੱਕ ਆ ਜਾਊਂਗੀ। ਆਹੋ, ਮੈਂ ਵੀ ਕਹਿਣ ਡਈ ਹਾਂ ਤਾਂ ਰਮਨ ਕਹਿੰਦੀ ਵੀ ਰਹਿ ਜਾ, ਰਹਿ ਜਾ ਭੈਣ ਜੀ, ਹਾਏ। ਹਾਂਜੀ ਹਾਂਜੀ, ਆ ਜਾਊਂਗੀ ਦੋ ਕੁ ਦਿਨ ਤੱਕ। ਹਾਂ, ਤੁਸੀਂ ਸੁਣਾਓ, ਠੀਕ ਠਾਕ? ਹਾਂ, ਚੱਲ ਕੋਈ ਨਹੀਂ, ਚੱਲ।
ਤੇ ਮੰਮੀ ਬੁਲਾਉਣ ਡੇ ਨਾਲੇ ਤੁਹਾਨੂੰ, ਤੇ ਆ ਜਾਓ।
ਚੱਲ ਠੀਕ ਆ, ਜਾ ਚੱਲੀਏ। ਸੋਨੀ ਕੀ ਕਹਿੰਦੀ? ਮੰਮੀ ਤੇਰੀ ਵੇਖ ਆਵੇਂ ਵਿੱਚ।
ਆ ਤੇ ਕੱਪ ਪਿਆਲ ਜਾ ਜਿਹੜੀ ਚਾਹ। ਹੈਲੋ।
ਹੈਲੋ।
ਇਹ ਕੀ ਰਹੂਗਾ, ਆਖਣਾ ਸਿਆਣਾ ਪੈਣਾ ਸੀ, ਪਹਿਲਾਂ ਫੋਨ ਕਰ ਕਰ ਸੱਦੀ ਗਿਆ, ਤੇ ਜੇ ਅਸੀਂ ਹੁਣ ਆ ਗਏ ਆ ਤੇ ਹੁਣ ਇਹ ਭੈਣ ਦੋਵਾਂ ਭੈਣਾਂ ਗੱਲਾਂ ਕਰੀ ਭੈਣੀਆਂ ਤੇ ਇਹ ਦੋਵੇਂ ਭੈਣਾਂ ਗੱਲਾਂ ਕਰੀ ਜਾਂਦੀਆਂ ਵਾ।
Two one.
ਚਲੋ ਵੇਖਦਾ ਹੁਣ ਕਿ ਆਉਂਦੇ ਆ ਤੇ ਕੀ ਬਣਦਾ।
Two one.
Daddy ਉੱਥੇ ਖਲੋਤੇ ਆ ਦੇ ਆ, ਪੁੱਛਾਂ ਸਹੀ ਭਲਾ ਜਾ ਕੀ ਕਹਿੰਦੇ ਆ, ਜੋਤ ਨੂੰ ਰੱਖਣਾ ਵਾ। ਡੈਡੀ ਜੀ, ਕੀ ਸੋਚੀ ਜਾਂਦੇ ਜੀ?
ਸੋਚਣਾ ਦਲਜੀਤ ਕਾਹਦਾ ਵਾ, ਮੈਂ ਉਹ ਸੋਚਣ ਡਿਆ ਸੀ ਵੀ ਉਹਨਾਂ ਨੇ ਦੋਵਾਂ ਨੇ ਆਉਣਾ ਵਾ ਅੱਜ, ਲਵਲੀ ਨੇ ਤੇ
ਮੈਨੂੰ ਕਹਿੰਦੇ ਗਿਆ ਵਾ।
ਯਾਰ, ਮੈਂ ਰੋਜ਼ ਘਰ ਚ ਨਹੀਂ ਰਹਿੰਦਾ, ਤੁਹਾਡੀਆਂ ਰੋਜ਼ ਗੱਲਾਂ ਸੁਣਦਾ ਵੀ ਕੀ ਕਰਦੇ ਫਿਰਦੇ ਜੀ।
Two one.
Daddy ਜੀ, ਕੋਈ ਮਾਰਾ ਵੀ ਨਹੀਂ ਕਰਨ ਦੀ, ਉਹਦੇ ਭਰਾ ਨੂੰ ਇਹੋ ਸਮਝਾਉਣ ਡਿਆ ਨਾ ਕਿ ਇਹਦਾ ਵਿਆਹ ਕਰ ਦੇ ਕਿਤੇ, ਉਹਦੀ ਉਮਰ ਕਿੰਨੀ ਕੁ ਅਜੇ?
ਉਹ ਪੁੱਤ, ਤੁਸੀਂ ਤੇ ਉਹਨੂੰ ਕਹਿਤਾ ਵਿਆਹ ਕਰ ਦੋ, ਲੋਕੀ ਤੇ ਭਾਰਾ ਇੱਕ ਵਾਰੀ।
ਡੈਡੀ ਜੀ, ਕੀ ਮਾਰਾ ਕਰਦਾ ਸੀ? ਇਹੋ ਸਮਝਾਉਣੇ ਉਹਨਾਂ ਦੇ ਭਰਾ ਨੂੰ ਕਿ ਵਿਆਹ ਕਰ ਦੇ ਉਹਦਾ ਕਿਤੇ।
One.
Lovely.
One.
Lovely ਪੁੱਤ, ਆਹ ਤੂੰ ਚੰਗਾ ਕੀਤਾ ਜਿਹੜਾ ਨਾ ਲੈ ਆ ਜੋਤ ਨੂੰ।
ਹਾਂਜੀ।
ਸਾਡਾ ਵੀ ਨਾ ਕਿੰਨੇ ਦਿਨਾਂ ਦਾ ਧਿਆਨ ਸੀ ਵੀ ਚੱਲ ਹੁਣ ਨਾ ਘਰ ਹੀ ਆ ਜੇ, ਫਿਰ ਤੋਂ ਰਹੀ ਚੱਲ।
ਹਾਂਜੀ ਹਾਂਜੀ।
ਤੇ ਇਹ ਆ ਪਿੱਛੇ ਸੱਚ ਪੁੱਛੇ ਨਾ, ਹੁਣ ਨਾ ਜੋਬਨ ਸਾਨੂੰ ਇਹਦੇ ਵਿੱਚੋਂ ਹੀ ਦਿਸਦਾ ਆ।
ਉਹ ਤੇ ਗੱਲ ਠੀਕ ਆ ਮਾਸੀ ਜੀ, ਹੁਣ ਤੁਹਾਨੂੰ ਵੀ ਤੇ ਜੋਬਨ ਇਹਦੇ ਵਿੱਚੋਂ ਹੀ ਲੱਭਣਾ। ਤੁਸੀਂ ਵੀ ਨਾ ਆਪਣੀ ਧੀ ਬਣਾ ਕੇ ਰੱਖਿਓ ਇਹਨੂੰ।
ਨਹੀਂ ਨਹੀਂ, ਅਸੀਂ ਧੀ ਬਣਾ ਕੇ ਰੱਖਾਂਗੇ। ਦੱਸ ਕਿਤੇ ਸਾਨੂੰ ਮਾੜੀ ਆ? ਜਿੱਦਾਂ ਸੰਦੀਪ ਪਿਆਰੀ, ਉਨੀ ਪਿਆਰੀ ਇਹ ਆ।
ਗਾੜੀ ਕਹਿਣਾ।
ਹੁਣ ਇਹ ਸਰਕਾਰੀ ਕੰਮ ਹੈ, ਤੈਨੂੰ ਪਤਾ ਟਾਈਮ ਤਾਂ ਥੋੜਾ ਪਤਾ ਲੱਗਦਾ ਹੀ ਆ।
ਹਾਂਜੀ ਹਾਂਜੀ, ਚੱਲ ਇਹ ਆ ਵੀ ਜੋਤ ਨੂੰ ਤੁਸੀਂ ਗੱਲ ਨਾਲ ਲਾ ਕੇ ਰੱਖੋਗੇ, ਸਾਡੇ ਤੋਂ ਇਹਦੋਂ ਵੱਡੀ ਖੁਸ਼ੀ।
ਗੱਲ ਨਹੀਂ, ਜੋ ਸਾਡਾ ਸਾਥ ਦੇਵੇ, ਅਸੀਂ ਸਾਰੇ ਜਣੇ ਜੋਤ ਦੇ ਨਾਲ ਵਾਂ। ਕੋਈ ਗੱਲ ਨਹੀਂ, ਜਿਹੜੀ ਵੀ ਗੱਲ ਹੁੰਦੀ ਆ ਮੰਮੀ ਨੂੰ ਦੱਸੇ, ਜੋਤ ਨੂੰ ਦੱਸੇ।
ਹਾਂਜੀ।
ਜੋਤ ਨੂੰ।
ਜੋਤ ਨੂੰ ਦੱਸੇ।
ਚਾਰ ਦਿਨ ਉੱਥੇ ਵੀ ਰਹਿ ਆਇਆ ਕਰੂਗੀ ਤੇ ਜਦੋਂ ਦਿਲ ਕਰਦਾ ਇੱਥੇ ਆ ਜਾਇਆ ਕਰੂਗੀ।
ਹਾਂਜੀ ਹਾਂਜੀ, ਉਹ ਤੇ ਮਾਸੀ ਜੀ ਗੱਲ ਠੀਕ ਹੈ ਤੁਹਾਡੀ।
ਕੰਮ ਆਊਗੀ।
ਹੋਰ ਖਾਦਿਆਂ ਦੇ ਖੂਹ ਖਾਲੀ ਹੋ ਜਾਂਦੇ ਆ। ਇਹ ਆ ਵੀ ਚੱਲ ਜੀ ਦਾ ਜਿਆਦਾ।
ਸਾਰੇ ਕੰਮ ਨਾ ਦੀ ਨਾਲ ਹੋਣਗੇ।
ਨਹੀਂ, ਕੋਈ ਗੱਲ ਨਹੀਂ ਭਾਜੀ, ਜਿੱਦਾਂ ਤੁਹਾਨੂੰ ਵਾਰਾ ਖਾਂਦੀ ਹੈ ਨਾ, ਉਦਾਂ ਹੀ ਕਰ ਲਿਓ।
ਠੀਕ ਹੈ, ਠੀਕ।
ਹਾਂਜੀ।
ਤੂੰ ਨਾ ਕਿ- ਹੋਰ ਪੁੱਤ ਖ- ਲੈ ਲਓ ਮੈਨੂੰ।
One one
ਹੋਰ ਪੁੱਤ, ਖਾਦਿਆਂ ਦੇ ਖੂਹ ਖਾਲੀ ਹੋ ਜਾਂਦੇ ਆ।
Two one. ਤੇ ਜੀ ਭਾਈ, ਤੁਸੀਂ ਵੇਖੋ ਨਾਲ। Two one two one three two one one.
Hello.
Two one.
ਪਤਾ ਨਹੀਂ ਕਦੋਂ ਕੁ ਆਉਂਦੇ ਆ, ਕਹਿਣ ਤੇ ਡੇ ਸੀ ਵੀ ਟਾਈਮ ਨਾਲ ਹੀ ਆ ਜਾਣਾ ਵਾ। ਚੱਲ ਕੋਈ ਗੱਲ ਨਹੀਂ, ਇੱਕ ਵਾਰ ਘਰ ਤੇ ਆਵੇ, ਫਿਰ ਸਾਰੇ ਕੰਮ ਮੈਂ ਸਿੱਧੇ ਕਰ ਲੈਣੇ ਆ। ਹੁਣ ਮੈਂ ਨਾ ਬੋਲਣਾ ਨਹੀਂ ਇਹਦੇ ਨਾਲ, ਨਹੀਂ।
One.
ਆਂਦੀ ਭੈਣ ਜੀ ਤੁਸੀਂ ਵੀ।
Two one.
ਕਹਿਣ ਤੇ ਡਏ ਸੀ ਵੀ ਟਾਈਮ ਨਾਲ ਆ ਜਾਣਾ ਵਾ, ਵੇਖੋ ਕਦੋਂ ਕੁ ਆਉਂਦੇ ਆ। ਪਰ ਇੱਕ ਗੱਲ ਵਾ, ਨਹੀਂ ਨਹੀਂ, ਮੈਂ ਸੰਦੀਪ ਸ਼ਦੈਨ ਥੋੜਾ ਵਾ, ਮੈਨੂੰ ਵੀ ਪਤਾ ਵਾ ਵੀ ਜਿਹੜੇ ਪੈਸੇ ਉਹਦੇ ਕੋਲ ਉਹ ਕਢਾਉਣੇ ਆ ਕਿਸੇ ਤਰੀਕੇ ਦੇ ਨਾਲ, ਮੈਂ ਤੁਹਾਨੂੰ ਦੋਵਾਂ ਜੀਆਂ ਨੂੰ ਦੇਣੇ। ਪੁੱਤ, ਜਿਹੜੇ ਪੈਸੇ ਉਹਦੇ ਨਾਲ ਆਏ ਆ ਨਾ, ਉਹ ਕਿਸੇ ਤਰੀਕੇ ਨਾਲ ਕਢਾਉਣੇ ਆ, ਹੋ ਕੇ ਤੇ ਪੈਸੇ ਲੈ ਲਈਏ, ਮੁੜ ਕੇ ਤੂੰ ਕੌਣ ਤੇ ਮੈਂ ਕੌਣ।
ਸਹੀ ਗੱਲ ਵਾ, ਪਰ ਇਹ ਆ ਕਿ ਉਹਦਾ ਭਰਾ ਭਰਾ
ਸ਼ੁਰੂ ਕਿੱਥੋਂ?
Two one.
ਫਿਰ ਤੋਂ ਪੜਾਇਆ ਤੋਂ ਹੀ।
ਮੇਰੇ ਤੋਂ ਹਮ।
Two one.
Mummy, ਮੇਰੇ ਮਨ 'ਚ ਨਾ ਇੱਕ ਗੱਲ ਆਉਂਦੀ ਆ, ਉਹਦਾ ਭਰਾ ਬੜਾ ਚਲਾਕ ਵਾ, ਕਿਤੇ ਉਹ ਸਮਝਾ ਕੇ ਨਾ ਭੇਜੇ ਉਹਨੂੰ।
ਮੇਰੀ ਧੀ, ਇਹ ਗੱਲ ਸੁਣ, ਜੇ ਉਹਦਾ ਭਰਾ ਤ- ਹਾਏ।
Two one.
Mummy, ਮੇਰੇ ਮਨ 'ਚ ਨਾ ਇੱਕ ਗੱਲ ਆਉਂਦੀ।
ਹਾਂਜੀ ਹਾਂਜੀ, ਦੋ ਕੁ ਦਿਨ ਤੱਕ ਆ ਜਾਊਂਗੀ। ਆਹੋ, ਮੈਂ ਵੀ ਕਹਿਣ ਡਈ ਹਾਂ ਤਾਂ ਰਮਨ ਕਹਿੰਦੀ ਵੀ ਰਹਿ ਜਾ, ਰਹਿ ਜਾ ਭੈਣ ਜੀ, ਹਾਏ।
Two one.
ਹਾਂਜੀ ਹਾਂਜੀ, ਆ ਜਾਊਂਗੀ ਦੋ ਕੁ ਦਿਨ ਤੱਕ। ਹਾਂ, ਤੁਸੀਂ ਸੁਣਾਓ, ਠੀਕ ਠਾਕ? ਹਾਂ, ਚੱਲ ਕੋਈ ਨਹੀਂ, ਚੱਲ।
ਤੇ ਮੰਮੀ ਬੁਲਾਉਣ ਡੇ ਨਾਲੇ ਤੁਹਾਨੂੰ, ਤੇ ਆ ਜਾਓ।
ਚੱਲ ਠੀਕ ਆ, ਜਾ ਚੱਲੀਏ। ਸੋਨੀ ਕੀ ਕਹਿੰਦੀ?
ਮਾਸੀ ਦੇ
ਮੰਮੀ ਤੇਰੀ ਵੇਖ ਆਵੇਂ ਵਿੱਚ।
ਆ ਤੇ ਕੱਪ ਪਿਆਲ ਜਾ ਜਿਹੜੀ ਚਾਹ। ਹੈਲੋ।
ਹੈਲੋ।
ਇਹ ਕੀ ਰਹੂਗਾ, ਆਖਣਾ ਸਿਆਣਾ ਬਹਿਣਾ ਸੀ, ਪਹਿਲਾਂ ਫੋਨ ਕਰ ਕਰ ਸੱਦੀ ਗਿਆ ਤੇ ਜੇ ਅਸੀਂ ਹੁਣ ਆ ਗਏ ਆ ਤੇ ਹੁਣ ਇਹ ਭੈਣ ਦੋਵਾਂ ਭੈਣਾਂ ਗੱਲਾਂ ਕਰੀ ਭੈਣੀਆਂ ਤੇ ਇਹ ਦੋਵੇਂ ਭੈਣਾਂ ਗੱਲਾਂ ਕਰੀ ਜਾਂਦੀਆਂ ਵਾ।
Two one.
ਚਲੋ ਵੇਖਦਾ ਹੁਣ ਵੀ ਆਉਂਦੇ ਆ ਤੇ ਕੀ ਬਣਦਾ।
Two one.
ਡੈਡੀ ਉੱਥੇ ਖਲੋਤੇ ਆ ਦੇ ਆ, ਪੁੱਛਾਂ ਸਹੀ ਭਲਾ ਜਾ ਕੀ ਕਹਿੰਦੇ ਆ, ਜੋਤ ਨੂੰ ਰੱਖਣਾ ਵਾ। ਡੈਡੀ ਜੀ ਕੀ ਸੋਚੀ ਜਾਂਦੇ ਜੀ?
ਸੋਚਣਾ ਦਲਜੀਤ ਕਾਹਦਾ ਵਾ, ਮੈਂ ਉਹ ਸੋਚਣ ਡਿਆ ਸੀ ਵੀ ਉਹਨਾਂ ਨੇ ਦੋਵਾਂ ਨੇ ਆਉਣਾ ਵਾ ਅੱਜ ਲਵਲੀ ਨੇ ਤੇ।
ਕਿਹਨੇ ਗਿਆ ਵਾ?
ਯਾਰ ਮੈਂ ਰੋਜ਼ ਘਰ 'ਚ ਨਹੀਂ ਰਹਿੰਦਾ, ਤੁਹਾਡੀਆਂ ਰੋਜ਼ ਗੱਲਾਂ ਸੁਣਦਾ ਵੀ ਕੀ ਕਰਦੇ ਫਿਰਦੇ ਜੀ।
ਡੈਡੀ ਜੀ ਕੋਈ ਮਾਰਾ ਵੀ ਨਹੀਂ ਕਰਨ ਦੀ, ਉਹਦੇ ਭਰਾ ਨੂੰ ਇਹੋ ਸਮਝਾਉਣ ਡਿਆ ਨਾ ਕਿ ਇਹਦਾ ਵਿਆਹ ਕਰ ਦੇ ਕਿਤੇ, ਉਹਦੀ ਉਮਰ ਕਿੰਨੀ ਕੁ ਅਜੇ?
ਉਹ ਪੁੱਤ ਤੁਸੀਂ ਤੇ ਉਹਨੂੰ ਕਹਿਤਾ ਵਿਆਹ ਕਰ ਦੋ, ਲੋਕੀ ਤੇ ਭਾਰਾ ਇੱਕ ਵਾਰੀ।
ਡੈਡੀ ਜੀ ਕੀ ਮਾਰਾ ਕਰਦਾ ਸੀ? ਇਹੋ ਸਮਝਾਉਣੇ ਉਹਨਾਂ ਦੇ ਭਰਾ ਨੂੰ ਕਿ ਵਿਆਹ ਕਰ ਦੇ ਉਹਦਾ ਕਿਤੇ।
ਲਵਲੀ ਲਵਲੀ ਪੁੱਤ ਆਹ ਤੂੰ ਚੰਗਾ ਕੀਤਾ ਜਿਹੜਾ ਨਾ ਲੈ ਆਇਆ ਜੋਤ ਨੂੰ।
ਹਾਂਜੀ।
ਸਾਡਾ ਵੀ ਨਾ ਕਿੰਨੇ ਦਿਨਾਂ ਦਾ ਧਿਆਨ ਸੀ ਵੀ ਚੱਲ ਹੁਣ ਨਾ ਘਰ ਹੀ ਆ ਜੇ, ਫਿਰ ਤੋਂ ਰਹੀ ਚੱਲ।
ਹਾਂਜੀ ਹਾਂਜੀ।
ਤੇ ਇਹ ਆ ਕਿਸੇ ਸੱਚ ਪੁੱਛੇ ਨਾ, ਹੁਣ ਨਾ ਜੋਬਨ ਸਾਨੂੰ ਇਹਦੇ ਵਿੱਚੋਂ ਹੀ ਦਿਸਦਾ ਆ।
ਉਹ ਤੇ ਗੱਲ ਠੀਕ ਆ ਮਾਸੀ ਜੀ, ਹੁਣ ਤੁਹਾਨੂੰ ਵੀ ਤੇ ਜੋਬਨ ਇਹਦੇ ਵਿੱਚੋਂ ਹੀ ਲੱਭਣਾ, ਤੁਸੀਂ ਵੀ ਨਾ ਆਪਣੀ ਧੀ ਬਣਾ ਕੇ ਰੱਖਿਓ ਇਹਨੂੰ।
ਨਹੀਂ ਨਹੀਂ, ਅਸੀਂ ਧੀ ਬਣਾ ਕੇ ਰੱਖਾਂਗੇ, ਦੱਸ ਕਿਤੇ ਨੂੰ ਮਾੜੀ ਆ? ਜਿੱਦਾਂ ਸੰਦੀਪ ਪਿਆਰੀ ਉਨੀ ਪਿਆਰੀ ਇਹ ਆ।
ਗਾੜੀ ਕਹਿਣਾ।
ਹੁਣ ਇਹ ਸਰਕਾਰੀ ਕੰਮ ਹੈ, ਤੈਨੂੰ ਪਤਾ ਟਾਈਮ ਤਾਂ ਥੋੜਾ ਪਤਾ ਲੱਗਦਾ ਹੀ ਆ।
ਹਾਂਜੀ ਹਾਂਜੀ। ਚੱਲ ਇਹ ਆ ਵੀ ਜੋਤ ਨੂੰ ਤੁਸੀਂ ਗੱਲ ਨਾਲ ਲਾ ਕੇ ਰੱਖੋਗੇ, ਸਾਡੇ ਤੋਂ ਇਹਦੋਂ ਵੱਡੀ ਖੁਸ਼ੀ।
ਗੱਲ ਨਹੀਂ, ਜੋ ਸਾਡਾ ਸਾਥ ਦੇਵੇ ਅਸੀਂ ਸਾਰੇ ਜਣੇ ਜੋਤ ਦੇ ਨਾਲ ਵਾਂ। ਕੋਈ ਗੱਲ ਨਹੀਂ, ਜਿਹੜੀ ਵੀ ਗੱਲ ਹੁੰਦੀ ਆ ਮੰਮੀ ਨੂੰ ਦੱਸੇ, ਜੋਤ ਨੂੰ ਦੱਸੇ।
ਹਾਂਜੀ।
ਜੋਤ ਨੂੰ
ਜੋਤ ਨੂੰ ਦੱਸੇ।
ਚਾਰ ਦਿਨ ਉੱਥੇ ਵੀ ਰਹਿ ਆਇਆ ਕਰੂਗੀ ਤੇ ਜਦੋਂ ਦਿਲ ਕਰਦਾ ਇੱਥੇ ਆ ਜਾਇਆ ਕਰੂਗੀ।
ਹਾਂਜੀ ਹਾਂਜੀ, ਉਹ ਤੇ ਮਾਸੀ ਜੀ ਗੱਲ ਠੀਕ ਆ ਤੁਹਾਡੀ।
ਤੇ ਕੰਮ ਆਊਗੀ।
ਹੋਰ ਖਾਦਿਆਂ ਦੇ ਖੂਹ ਖਾਲੀ ਹੋ ਜਾਂਦੇ ਆ। ਇਹ ਆ ਵੀ ਚੱਲ ਜੀ ਦਾ ਜਿਆਦਾ।
ਸਾਰੇ ਕੰਮ ਨਾ ਦੀ ਨਾਲ ਹੋਣਗੇ।
ਨਹੀਂ ਕੋਈ ਗੱਲ ਨਹੀਂ ਭਾਜੀ, ਜਿੱਦਾਂ ਤੁਹਾਨੂੰ ਵਾਰਾ ਖਾਂਦੀ ਹੈ ਨਾ ਉਦਾਂ ਹੀ ਕਰ ਲਿਓ।
ਠੀਕ ਹੈ ਠੀਕ।
ਹਾਂਜੀ।
ਤੂੰ ਨਾ ਹੋਰ ਪੁੱਤ ਖ- ਲੈ ਲਓ ਮੈਨੂੰ।
One one
ਹੋਰ ਪੁੱਤ ਖਾਦਿਆਂ ਦੇ ਖੂਹ ਖਾਲੀ ਹੋ ਜਾਂਦੇ ਆ।
one. Daljit ਭਾਈ, ਤੁਸੀਂ ਵੇਖੋ ਨਾਲ। Two one two one three two one one.